Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦੇ ਵੱਲੋਂ ਯੂਐਸ ਤੋਂ ਡਾਕਟਰ ਨਰਸਾਂ ਨੂੰ ਅਟਰੈਕਟ ਕਰਨਾ ਜਾਰੀ, ਹੁਣ ਤੱਕ 1400 ਐਪਲੀਕੇਸ਼ਨ ਆਈਆਂ, ਹੈਲਥ ਮਿਨਿਸਟਰ ਨੇ ਦਿੱਤੀ ਜਾਣਕਾਰੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨਿਊਯਾਰਕ ਦੇ ਵਿੱਚ ਵਰਲਡ ਲੀਡਰਸ ਦੇ ਨਾਲ ਕਰ ਰਹੇ ਨੇ ਮੁਲਾਕਾਤ, ਕੈਨੇਡਾ ਨੂੰ ਦੱਸਿਆ trusted trade partner, tech industry ਨੂੰ ਲੈ ਕੇ ਵੀ ਕੀਤੀ ਟਿੱਪਣੀ। ਬੀਸੀ ਜਨਰਲ ਇੰਪਲਾਈਜ਼ ਯੂਨੀਅਨ ਦੇ ਵੱਲੋਂ ਸਟ੍ਰਾਈਕ ਦਾ ਘੇਰਾ ਵਧਾਇਆ ਗਿਆ। ਲਿਕਰ ਵੇਅਰ ਹਾਊਸ ਦੇ ਨਾਲ ਸੰਬੰਧਿਤ ਵਰਕਰ ਵੀ ਸਟ੍ਰਾਈਕ ਦੇ ਵਿੱਚ ਹੋਏ ਸ਼ਾਮਲ, ਤਨਖਾਹ ਵਾਧੇ ਨੂੰ ਲੈ ਕੇ ਬਣਿਆ ਹੋਇਆ ਰੇੜਕਾ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਵੱਲੋਂ ਯੂਐਸ ਤੋਂ ਡਾਕਟਰ ਅਤੇ ਨਰਸਾਂ ਨੂੰ ਅਟਰੈਕਟ ਕਰਨ ਦੇ ਲਈ ਚਲਾਈ ਗਈ ਕੰਪੇਨ ਸੰਬੰਧੀ ਜਾਣਕਾਰੀ ਹੈਲਥ ਮਿਨਿਸਟਰ ਦੇ ਵੱਲੋਂ ਸਾਂਝੀ ਕੀਤੀ ਗਈ। ਜੂਨ ਦੇ ਵਿੱਚ ਪ੍ਰੋਵਿੰਸ਼ੀਅਲ ਸਰਕਾਰ ਵੱਲੋਂ 5 ਮਿਲੀਅਨ ਡਾਲਰ ਦੀ ਇੱਕ ਕੰਪੇਨ ਸ਼ੁਰੂ ਕੀਤੀ ਗਈ ਸੀ, ਜਿਸ ਤਹਿਤ ਹੈਲਥ ਕੇਅਰ ਵਰਕਰਜ਼ ਯੂਐਸ ਛੱਡ ਕੇ ਬੀਸੀ ਦੇ ਵਿੱਚ ਆਪਣੀਆਂ ਸੇਵਾਵਾਂ ਦੇਣ, ਇਹ ਸਰਕਾਰ ਦਾ ਟੀਚਾ ਸੀ। ਹੈਲਥ ਮਿਨਿਸਟਰੀ ਵੱਲੋਂ ਵਾਸ਼ਿੰਗਟਨ, ਓਰੇਗਨ ਅਤੇ ਕੈਲੀਫੋਰਨੀਆ ਦੇ ਵਿੱਚ ਹਜ਼ਾਰਾਂ ਸਕਰੀਨਾਂ ਦੇ ਉੱਪਰ ਐਡਵਰਟਾਈਜ਼ਮੈਂਟ ਕੀਤੀ ਗਈ ਅਤੇ ਨੈਟਫਲਿਕਸ ਉੱਪਰ ਪੋਡਕਾਸਟ ਜ਼ਰੀਏ health care facilities 16 kilometre radius ਵੀ ਦਰਸਾਇਆ ਗਿਆ। ਜੁਲਾਈ ਵਿੱਚ ਪ੍ਰੋਵਿੰਸ਼ੀਅਲ ਰਿਲੀਜ਼ ਵਿੱਚ ਦੱਸਿਆ ਗਿਆ ਸੀ ਕਿ ਕੰਪੇਨ ਤੋਂ ਬਾਅਦ 2000 ਦੇ ਲਗਭਗ ਡਾਕਟਰਜ਼ ਨਰਸਾਂ ਦੇ ਵੱਲੋਂ ਇੰਟਰਸਟ ਦਿਖਾਇਆ ਗਿਆ, ਪਰ ਹੈਲਥ ਮਿਨਿਸਟਰ ਦੇ ਅਨੁਸਾਰ 1400 ਹੈਲਥ ਕੇਅਰ ਪ੍ਰੋਫੈਸ਼ਨਲਸ ਦੇ ਨਾਲ ਸੰਬੰਧਿਤ ਐਪਲੀਕੇਸ਼ਨਸ ਪੁੱਜੀਆਂ ਨੇ, ਜੋ ਕਿ BC ਦੇ ਵਿੱਚ ਪ੍ਰੈਕਟਿਸ ਕਰਨ ਲਈ ਸਾਈਨ ਅਪ ਕਰ ਚੁੱਕੇ ਨੇ, ਭਾਵ ਕਿ ਬ੍ਰਿਟਿਸ਼ ਕੋਲੰਬੀਆ ਵਿੱਚ ਕੰਮ ਕਰਨ ਦੀ ਉਹ ਦਿਲਚਸਪੀ ਰੱਖਦੇ ਨੇ। College of Physician and Surgeon ਵੱਲੋਂ 7 ਜੁਲਾਈ ਨੂੰ ਬਾਇਲਾ ਦੇ ਵਿੱਚ ਤਬਦੀਲੀ ਕੀਤੀ ਗਈ ਸੀ, ਜਿਸ ਤਹਿਤ ਯੂਐਸ ਡਾਕਟਰਾਂ ਨੂੰ BC ਵਿੱਚ ਸਰਟੀਫਾਈਡ ਕੀਤਾ ਜਾਣਾ ਸੀ। ਉਸ ਸਮੇਂ ਕਾਲਜ ਨੂੰ 29 ਡਾਕਟਰਾਂ ਦੀਆਂ ਐਪਲੀਕੇਸ਼ਨਸ ਪ੍ਰਾਪਤ ਹੋਈਆਂ ਸਨ। ਪ੍ਰੋਵਿੰਸ਼ੀਅਲ ਸਰਕਾਰ ਵੱਲੋਂ ਇਸ ਸਾਲ 4 ਬਿਲੀਅਨ ਡਾਲਰ ਹੈਲਥ ਕੇਅਰ budget ਰੱਖਿਆ ਗਿਆ, ਜਿਸ ਵਿੱਚ ਨਵੇਂ ਹੈਲਥ ਪ੍ਰੋਫੈਸ਼ਨਲਸ ਹਾਇਰ ਕਰਨ ਦਾ ਵੀ ਪਲਾਨ ਹੈ। ਪ੍ਰੀਮੀਅਰ ਡੇਵਿਡ ਈਬੀ ਨੇ ਨਰਸਾਂ ਦੀ ਐਪਲੀਕੇਸ਼ਨ ਲਈ ਵੇਟ ਟਾਈਮ 4 ਮਹੀਨਿਆਂ ਤੋਂ ਘਟਾ ਕੇ ਕੁਝ ਦਿਨਾਂ ਦਾ ਕਰਨ ਸੰਬੰਧੀ ਐਲਾਨ ਕੀਤਾ ਸੀ ਅਤੇ ਹੁਣ ਹੈਲਥ ਮਿਨਿਸਟਰ ਨੇ ਦੱਸਿਆ ਕਿ 38 ਡਾਕਟਰ, 80 ਨਰਸਸ ਤੇ 16 ਨਰਸ ਪ੍ਰੈਕਟੀਸ਼ਨਰਸ ਜਿਹੜੀਆਂ ਨੇ ਉਹ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਮੂਵ ਕਰ ਚੁੱਕੀਆਂ ਨੇ, ਭਾਵ ਕਿ ਅਮਰੀਕਾ ਛੱਡ ਕੇ ਉਹਨਾਂ ਨੇ BC ਦੇ ਵਿੱਚ ਐਪਲੀਕੇਸ਼ਨ ਦੇ ਤਹਿਤ ਪ੍ਰੈਕਟਿਸ ਸ਼ੁਰੂ ਕਰ ਦਿੱਤੀ ਹੈ। ਹੈਲਥ ਮਿਨਿਸਟਰ ਦੇ ਵੱਲੋਂ ਇਹ ਵੀ ਆਸ ਪ੍ਰਗਟਾਈ ਗਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਕੰਪੇਨ ਦੇ ਜ਼ਰੀਏ ਅਮਰੀਕਾ ਵਿੱਚ ਕੰਮ ਕਰਦੇ ਹੈਲਥ ਕੇਅਰ ਵਰਕਰਸ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆ ਕੇ ਆਪਣੀਆਂ ਸਰਵਿਸਿਜ਼ ਦੇਣਗੇ, ਜਿਸ ਸਦਕਾ ਇੱਥੇ ਡਾਕਟਰਾਂ ਦੀ ਘਾਟ ਨੂੰ ਪੂਰਾ ਕੀਤਾ ਜਾਏਗਾ, ਕਿਉਂਕਿ BC ਸਮੇਤ ਕੈਨੇਡਾ ਭਰ ਦੇ ਵਿੱਚ ਡਾਕਟਰਜ਼ ਨਰਸਾਂ ਦੀ ਕਮੀ ਇੱਕ ਵੱਡਾ ਮੁੱਦਾ ਪਿਛਲੇ ਸਮੇਂ ਦੌਰਾਨ ਬਣੀ ਹੋਈ ਹੈ ਤੇ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਇਸ ਨੂੰ ਪੂਰਾ ਕਰਨ ਦੇ ਲਈ ਕਈ ਕਦਮ ਚੁੱਕੇ ਗਏ, ਜਿਸ ਦੇ ਤਹਿਤ ਫੋਰਨ ਤੋਂ ਪੜ੍ਹੀਆਂ ਨਰਸਿਸ ਨੂੰ ਜਲਦੀ ਪ੍ਰੈਕਟਿਸ ਦੇ ਲਈ ਹਸਪੀਟਲਸ 'ਚ ਲਿਆਂਦਾ ਜਾਵੇ, ਇਸ ਲਈ ਟ੍ਰੇਨਿੰਗ ਪ੍ਰੋਗਰਾਮ ਲਈ ਫੰਡਿੰਗ ਵੀ ਦਿੱਤੀ ਗਈ। ਸਾਈਮਨ ਫਰੇਜ਼ਰ ਯੂਨੀਵਰਸਿਟੀ ਸਰੀ ਵਿੱਚ ਨਵਾਂ ਮੈਡੀਕਲ ਸਕੂਲ ਸਥਾਪਿਤ ਕਰਨ ਸੰਬੰਧੀ ਅਨਾਉਂਸਮੈਂਟ ਕੀਤੀ ਗਈ। ਇਸ ਤੋਂ ਇਲਾਵਾ ਫੈਮਿਲੀ ਡਾਕਟਰਸ ਦਾ ਪੇਮੈਂਟ ਮੈਥਡ ਵੀ ਬਦਲਿਆ ਗਿਆ, ਭਾਵ ਕਿ ਹੁਣ ਪਰ ਪੇਸ਼ੈਂਟ ਨਹੀਂ, ਪੇਸ਼ੈਂਟ ਦੀ ਬਿਮਾਰੀ ਦੀ ਗੰਭੀਰਤਾ ਤੇ ਉਹ ਕਿੰਨਾ ਸਮਾਂ ਪੇਸ਼ੈਂਟ ਦੇ ਨਾਲ ਡਾਕਟਰ ਬਤੀਤ ਕਰਦਾ, ਉਸ ਆਧਾਰ ਤੇ ਫੰਡਿੰਗ ਦਿੱਤੀ ਜਾਂਦੀ ਹੈ। ਇਹਦੇ ਬਾਅਦ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜੋ 1 ਮਿਲੀਅਨ ਲੋਕ ਫੈਮਿਲੀ ਡਾਕਟਰ ਤੋਂ ਬਿਨਾਂ ਸਨ, ਉਹਨਾਂ ਦੀ ਗਿਣਤੀ 8 ਲੱਖ ਤੋਂ ਹੇਠਾਂ ਆਈ ਹੈ ਤੇ ਹੁਣ ਸਰਕਾਰ ਆਸ ਪ੍ਰਗਟਾ ਰਹੀ ਹੈ ਕਿ ਜੇਕਰ ਅਮਰੀਕੀ ਡਾਕਟਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆ ਕੇ ਪ੍ਰੈਕਟਿਸ ਕਰਨ ਦੇ ਲਈ ਉਤਸ਼ਾਹਿਤ ਹੁੰਦੇ ਨੇ, ਤਾਂ ਇਸ ਦੇ ਨਾਲ ਡਾਕਟਰਸ ਦੀ ਘਾਟ ਦਾ ਮਸਲਾ ਹੱਲ ਕੀਤਾ ਜਾਏਗਾ, ਕਿਉਂਕਿ ਐਮਰਜੈਂਸੀ ਦੇ ਵਿੱਚ ਵੇਟ ਟਾਈਮ ਅਤੇ ਕੇਅਰ ਫੈਸਿਲਿਟੀਜ਼ ਦੇ ਵਿੱਚ ਲੰਮਾ ਸਮਾਂ ਇੰਤਜ਼ਾਰ BC ਦੇ ਲੋਕਾਂ ਦੇ ਲਈ ਇੱਕ ਵੱਡੀ ਸਮੱਸਿਆ ਬਣਿਆ ਰਿਹਾ ਹੈ। BC ਮਿਊਨਿਸਪੈਲਿਟੀਜ਼ ਦੀ ਯੂਨੀਅਨ ਵੱਲੋਂ ਵਿਕਟੋਰੀਆ 'ਚ ਸਾਲਾਨਾ ਕਨਵੈਨਸ਼ਨ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮਿਊਨਿਸਪਲ ਲੀਡਰਾਂ ਵੱਲੋਂ ਹਿੱਸਾ ਲਿਆ ਗਿਆ। ਪ੍ਰੈਜ਼ੀਡੈਂਟ ਡੈਂਟ ਟ੍ਰਿਸਮੋਡੋਵੇ ਨੇ ਕਿਹਾ ਕਿ ਇਸ ਸਮੇਂ ਸਮਾਲ ਬਿਜ਼ਨੈਸਸ ਨੂੰ ਅਸੀਂ ਸੁਣਿਆ ਹੈ, ਜਿਨ੍ਹਾਂ ਆਖਿਆ ਹੈ ਕਿ ਲੋਕ ਮੈਂਟਲ ਹੈਲਥ ਅਤੇ ਡਰੱਗਸ ਐਡਿਕਸ਼ਨ ਕਾਰਨ ਸਟਰੀਟਸ ਉੱਤੇ ਰਹਿ ਰਹੇ ਨੇ, ਜਿਸ ਕਾਰਨ ਬਿਜ਼ਨੈਸਸ ਉੱਪਰ ਇੰਪੈਕਟ ਪੈ ਰਿਹਾ ਹੈ, ਜਿਸ ਲਈ ਪ੍ਰੋਵਿੰਸ਼ੀਅਲ ਸਰਕਾਰ ਨੂੰ ਕੁਝ ਕਰਨ ਦੀ ਜ਼ਰੂਰਤ ਹੈ। ਉਹਨਾਂ ਕਿਹਾ ਕਿ ਮਿਊਨਿਸਪਲ ਗਵਰਨਮੈਂਟਸ ਆਪਣੇ ਪੱਧਰ ਤੇ ਬਹੁਤ ਕੁਝ ਕਰ ਰਹੀਆਂ ਨੇ, ਪ੍ਰੋਵਿੰਸ਼ੀਅਲ ਸਰਕਾਰ ਨੂੰ ਹੋਰ ਕਦਮ ਚੁੱਕਣ ਦੀ ਜ਼ਰੂਰਤ ਹੈ। ਇਹ ਆਰਗੇਨਾਈਜੇਸ਼ਨ ਜੋ ਕਿ 190 ਲੋਕਲ ਗਵਰਨਮੈਂਟਸ ਦੀ ਨੁਮਾਇੰਦਗੀ ਕਰਦੀ ਹੈ, ਜਿਸ ਵਿੱਚ ਮਿਊਨਿਸਪਲ, ਰੀਜਨਲ ਡਿਸਟ੍ਰਿਕਟ ਅਤੇ ਫਸਟ ਨੇਸ਼ਨਸ ਦੇ ਲੀਡਰਾਂ ਵੱਲੋਂ ਲੌਬਿੰਗ ਕੀਤੀ ਜਾਏਗੀ ਤਾਂ ਜੋ ਸਰਕਾਰਾਂ ਤੋਂ ਮਦਦ ਮਿਲ ਸਕੇ, ਜਿਨ੍ਹਾਂ ਮੰਗ ਕੀਤੀ ਕਿ ਪ੍ਰੋਵਿੰਸ਼ੀਅਲ ਸਰਕਾਰ ਨੂੰ ਮਿਊਨਿਸਪਲ ਸਰਕਾਰਾਂ ਦੀ ਸਹਾਇਤਾ ਲਈ ਫੰਡ ਅਤੇ ਰਿਸੋਰਸਸ ਵਧਾਉਣੇ ਚਾਹੀਦੇ ਨੇ ਤਾਂ ਜੋ ਹੋਮਲੈਸਨੈਸ ਖਤਮ ਕਰਨ ਲਈ ਹਾਊਸਿੰਗ ਅਤੇ ਸ਼ੈਲਟਰ ਸਪੋਰਟ ਵਧਾਈ ਜਾ ਸਕੇ। ਡੈਲੀਗੇਟਰ ਵੱਲੋਂ 16 ਰੈਜ਼ੋਲੂਸ਼ਨਸ ਉੱਤੇ ਚਰਚਾ ਕੀਤੀ ਜਾਏਗੀ ਤਾਂ ਜੋ ਮਿਊਨਿਸਪਲ ਪੱਧਰ ਦੇ ਮੁੱਦੇ ਜੋ ਪ੍ਰੋਵਿੰਸ਼ੀਅਲ ਭਰ ਦੇ ਵਿੱਚ ਸਾਂਝੇ ਨੇ, ਉਸ ਉੱਪਰ ਚਰਚਾ ਕੀਤੀ ਜਾ ਸਕੇ। ਅਤੇ ਪ੍ਰੋਵਿੰਸ਼ੀਅਲ ਸਰਕਾਰ ਵੱਲੋਂ ਇਸ ਸਮੇਂ ਦੌਰਾਨ ਕਾਫੀ ਕੁਝ ਕੀਤਾ ਗਿਆ, ਜਿਸ ਵਿੱਚ 400 ਮੈਂਟਲ ਹੈਲਥ ਨਾਲ ਸੰਬੰਧਿਤ ਨਵੇਂ ਅਤੇ ਮਾਡਰਨਾਈਜ਼ ਬੈੱਡ ਮੁਹੱਈਆ ਕਰਵਾਏ ਜਾਣਗੇ, ਜਿਸ ਵਿੱਚ 280 ਪੁਰਾਣੇ ਬੈੱਡਸ ਨੂੰ ਮਾਡਰਨਾਈਜ਼ ਕੀਤਾ ਜਾਏਗਾ ਅਤੇ 140 ਨਵੇਂ ਬੈੱਡ ਸ਼ਾਮਲ ਕੀਤੇ ਜਾਣਗੇ। ਇਸ ਤੋਂ ਇਲਾਵਾ ਅਫੋਰਡੇਬਲ ਹਾਊਸਿੰਗ ਸਪਲਾਈ ਇਸ ਡਿਸਕਸ਼ਨ ਦਾ ਹਿੱਸਾ ਰਹੀ ਹੈ, ਕਿਉਂਕਿ ਲੋਕਾਂ ਦੇ ਵਿੱਚ ਇਹ ਇੱਕ ਵੱਡਾ ਮੁੱਦਾ ਹੈ, ਭਾਵ ਕਿ ਜੋ ਲੋਕ ਮੈਂਟਲ ਹੈਲਥ ਅਤੇ ਐਡਿਕਸ਼ਨ ਦੇ ਨਾਲ ਜੂਝ ਰਹੇ ਨੇ, ਉਹਨਾਂ ਦੇ ਲਈ ਰਹਿਣ ਦਾ ਪੱਕਾ ਪ੍ਰਬੰਧ ਅਤੇ ਸ਼ੈਲਟਰਸ ਬਣਾਏ ਜਾਣ ਤਾਂ ਜੋ ਉਹਨਾਂ ਦੀ ਮੈਂਟਲ ਹੈਲਥ ਸੰਬੰਧੀ ਜੋ ਸਹਾਇਤਾ ਹੈ, ਉਸ ਨੂੰ ਸਹੀ ਢੰਗ ਦੇ ਨਾਲ ਦਿੱਤਾ ਜਾ ਸਕੇ। ਇਹ ਮਿਊਨਿਸਪਲ ਯੂਨੀਅਨ ਵੱਲੋਂ ਮੰਗ ਕੀਤੀ ਜਾ ਰਹੀ ਹੈ। ਦੂਜੇ ਪਾਸੇ ਜੇਕਰ ਪ੍ਰੋਵਿੰਸ਼ੀਅਲ ਸਰਕਾਰ ਦੀ ਗੱਲ ਕਰੀਏ ਤਾਂ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਇਸ ਸੈਕਟਰ ਦੇ ਵਿੱਚ ਬਹੁਤ ਸਾਰੇ ਪ੍ਰੋਗਰਾਮ ਲਿਆਉਣ ਦਾ ਵਾਅਦਾ ਕੀਤਾ ਗਿਆ ਹੈ ਤੇ ਨਾਲੋਂ ਨਾਲ ਆਖਿਆ ਗਿਆ ਕਿ ਅਫੋਰਡੇਬਲ ਹਾਊਸਿੰਗ ਦੇ ਲਈ ਸਰਕਾਰ ਨੇ ਪਹਿਲਾਂ ਵੀ ਬਹੁਤ ਕਦਮ ਚੁੱਕੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਹਿਤ ਇਹ ਕਦਮ ਜਾਰੀ ਰਹਿਣਗੇ। ਪਰ ਮਿਊਨਿਸਪਲ ਲੀਡਰਸ ਦਾ ਮੰਨਣਾ ਹੈ ਕਿ ਪ੍ਰੋਵਿੰਸ਼ੀਅਲ ਅਤੇ ਫੈਡਰਲ ਪੱਧਰ ਦੀ ਗਵਰਨਮੈਂਟ ਸਹਾਇਤਾ ਦੇ ਨਾਲ ਹੀ ਇਸ ਨੂੰ ਹੱਲ ਕੀਤਾ ਜਾ ਸਕਦਾ ਹੈ, ਕਿਉਂਕਿ ਪਿਛਲੇ ਸਮੇਂ ਦੌਰਾਨ ਇਮੀਗ੍ਰੇਸ਼ਨ ਟੀਚੇ ਘਟਾਉਣ ਦੇ ਨਾਲ ਸੰਭਾਵਨਾਵਾਂ ਨੇ ਕਿ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਹਾਊਸਿੰਗ ਅਫੋਰਡੇਬਿਲਟੀ ਦਾ ਇਸ਼ੂ ਥੋੜਾ ਬਹੁਤ ਹੱਲ ਜ਼ਰੂਰ ਹੋ ਸਕਦਾ ਹੈ। 2025 ਦੇ ਪਹਿਲੇ ਕੁਆਟਰ ਵਿੱਚ ਕੈਨੇਡੀਅਨ ਹਾਊਸਹੋਲਡ ਕ੍ਰੈਡਿਟ ਮਾਰਕੀਟ ਕਰਜ਼ਾ 3.07 ਟ੍ਰਿਲੀਅਨ ਡਾਲਰ ਦੇ ਉੱਪਰ ਪਹੁੰਚ ਗਿਆ। ਡਿਸਪੋਜ਼ੇਬਲ ਇਨਕਮ ਨਾਲ that the ratio 173% ਉੱਪਰ ਪਹੁੰਚ ਗਈ ਹੈ। ਡਿਸਪੋਜ਼ੇਬਲ ਇਨਕਮ ਤੋਂ ਭਾਵ ਕਿ ਜੋ ਵਿਅਕਤੀ ਜਿੰਨੀ ਕਮਾਈ ਕਰਦਾ ਹੈ, ਉਸ ਵਿੱਚੋਂ ਇਨਕਮ ਟੈਕਸ ਕੱਟਣ ਤੋਂ ਬਾਅਦ ਜੋ ਪੈਸਾ ਉਸ ਕੋਲ ਬਚਦਾ ਹੈ, ਉਸ ਨੂੰ ਡਿਸਪੋਜ਼ੇਬਲ ਇਨਕਮ ਕਹਿੰਦੇ ਨੇ। ਪਰ ਜੇਕਰ ਕੋਈ ਵਿਅਕਤੀ 100 ਡਾਲਰ ਕਮਾ ਰਿਹਾ ਤਾਂ ਉਸ ਦੀ that the ratio 173 dollar ਬਣਦੀ ਹੈ, ਜੋ ਕਿ G7 ਮੁਲਕਾਂ ਦੇ ਵਿੱਚ ਸਭ ਤੋਂ ਜ਼ਿਆਦਾ ਹੈ। ਬੇਸ਼ੱਕ ਕਰਜ਼ਾ ਲੈਣ ਦੀ ਰਫ਼ਤਾਰ ਹੌਲੀ ਹੋਈ ਹੈ, ਪਰ ਆਮਦਨ ਨਾਲੋਂ ਕਰਜ਼ਾ ਤੇਜ਼ੀ ਦੇ ਨਾਲ ਵਧਿਆ, ਜਿਸ ਕਾਰਨ ਅਨੁਪਾਤ ਵਿੱਚ ਵੱਡਾ ਫਰਕ ਹੈ। ਇਸ ਵਿੱਚੋਂ 75% ਕਰਜ਼ਾ ਮਾਰਗੇਜ ਦੇ ਨਾਲ ਸੰਬੰਧਿਤ ਹੈ ਅਤੇ ਇਸ ਤੋਂ ਇਲਾਵਾ ਕ੍ਰੈਡਿਟ ਕਾਰਡ ਅਤੇ ਆਟੋ ਲੋਨ ਦਾ ਕਰਜ਼ਾ ਵੀ ਕਾਫੀ ਜ਼ਿਆਦਾ ਵਧਿਆ ਹੈ। 46 ਤੋਂ 55 ਸਾਲ ਦੇ ਉਮਰ ਵਰਗ ਵਿੱਚ ਕਰਜ਼ਾ ਸਭ ਤੋਂ ਜ਼ਿਆਦਾ ਵਧਿਆ ਤੇ 36 ਤੋਂ 45 ਸਾਲ ਦੀ ਉਮਰ ਵਰਗ ਦੇ ਵਿੱਚ ਡੈਲਿੰਕੁਐਂਸੀ ਰੇਟ ਦੇ ਵਿੱਚ ਕਾਫੀ ਵਾਧਾ ਹੋਇਆ। ਉਦਾਹਰਨ ਦੇ ਤੌਰ ਤੇ ਓਨਟਾਰੀਓ ਦੇ ਵਿੱਚ 11,000 ਮਾਰਗੇਜ ਪੇਮੈਂਟਸ 2024 ਦੇ ਚੌਥੇ ਕੁਆਟਰ ਦੇ ਵਿੱਚ ਮਿਸ ਹੋਈਆਂ ਨੇ ਤੇ 2022 ਦੇ ਮੁਕਾਬਲੇ ਨੰਬਰ ਟ੍ਰਿਪਲ ਹੈ, ਕਿਉਂਕਿ 2020 ਦੇ ਕੋਵਿਡ ਪੈਂਡੈਮਿਕ ਦੇ ਸਮੇਂ ਹਾਊਸਿੰਗ ਮਾਰਕੀਟ ਦੇ ਵਿੱਚ ਜੋ ਬੂਮ ਆਇਆ, ਉਸ ਸਮੇਂ ਬਹੁਤ ਸਾਰੇ ਲੋਕ ਰੀਅਲ ਸਟੇਟ ਦੇ ਵਿੱਚ ਐਂਟਰ ਹੋਏ ਤੇ ਉਹਨਾਂ ਦੇ ਵੱਲੋਂ ਧੜਾ ਧੜ ਘਰ ਖਰੀਦੇ ਗਏ ਤੇ ਉਸ ਸਮੇਂ ਪ੍ਰਾਈਸ ਵੀ ਨਾਟਕੀ ਢੰਗ ਦੇ ਨਾਲ ਵਧੇ। ਪਰ ਹੁਣ ਇਕਨੋਮੀ ਦੇ ਵਿੱਚ ਛਾਈ ਹੋਈ ਸੁਸਤੀ ਅਤੇ ਇਮੀਗ੍ਰੇਸ਼ਨ ਟੀਚੇ ਸਲੋ ਹੋਣ ਤੋਂ ਬਾਅਦ ਹਾਊਸਿੰਗ ਮਾਰਕੀਟ ਦੇ ਵਿੱਚ ਇੱਕ ਖੜੋਤ ਨਜ਼ਰ ਆ ਰਹੀ ਹੈ, ਜਿਸ ਕਾਰਨ ਲੋਕਾਂ ਦੇ ਵੱਲੋਂ ਪੇਮੈਂਟਸ ਮਿਸ ਹੋ ਰਹੀਆਂ ਨੇ ਅਤੇ ਬਹੁਤ ਸਾਰੀਆਂ ਪ੍ਰਾਪਰਟੀਆਂ ਬੈਂਕ ਕੋਲੇ ਜਾ ਰਹੀਆਂ ਨੇ, ਜਿਹੜੀਆਂ ਕਿ ਬੈਂਕ ਦੇ ਵੱਲੋਂ ਵੇਚੀਆਂ ਜਾ ਰਹੀਆਂ ਨੇ। ਇਸ ਨੰਬਰ ਦੇ ਵਿੱਚ ਵੀ ਓਨਟਾਰੀਓ, ਖਾਸ ਕਰ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਕਾਫੀ ਵਾਧਾ ਹੋਇਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਢੰਗ ਦੀ ਇਕਨੋਮੀ 'ਚ ਸੁਸਤੀ ਛਾਈ ਹੋਈ ਹੈ, ਤਾਂ ਉਸ ਤੋਂ ਇਹ ਜਾਪ ਰਿਹਾ ਕਿ ਹਾਊਸਿੰਗ ਮਾਰਕੀਟ ਦਾ ਭਵਿੱਖ ਕੀ ਹੋਏਗਾ, ਇਸ ਨੂੰ ਲੈ ਕੇ ਹਲੇ ਕੁਝ ਤੈਅ ਨਹੀਂ ਹੈ, ਕਿਉਂਕਿ ਇੱਕ ਫੈਮਿਲੀ ਦੀ ਆਮਦਨ ਦੇ ਹਿਸਾਬ ਦੇ ਨਾਲ ਜਦੋਂ that ratio ਇਸ ਹੱਦ ਤੱਕ ਵੱਧਦੀ ਹੈ ਤਾਂ ਉਹ ਸਿਰਫ ਉਸ ਹਾਊਸ ਹੋਲਡ ਨੂੰ ਨਹੀਂ, ਦੇਸ਼ ਦੀ ਇਕਨੋਮੀ ਨੂੰ ਵੀ ਹਿੱਟ ਕਰਦੀ ਹੈ, ਕਿਉਂਕਿ ਮਾਹਰਾਂ ਦਾ ਮੰਨਣਾ ਹੈ ਕਿ ਜਦੋਂ ਕਿਸੇ ਵਿਅਕਤੀ ਦੀ ਇਨਕਮ ਕਰਜ਼ਾ ਉਤਾਰਨ ਦੇ ਵਿੱਚ ਹੀ ਜਾਂਦੀ ਹੈ ਤਾਂ ਉਸ ਦੇ ਵੱਲੋਂ ਜੋ ਬਾਕੀ ਖਰਚੇ, ਬੇਸ਼ੱਕ ਉਹ ਘੁੰਮਣ ਫਿਰਨ ਤੇ ਹੋਣ ਜਾਂ ਸ਼ਾਪਿੰਗ ਤੇ ਹੋਣ, ਉਹ ਘਟਾਏ ਜਾਂਦੇ ਨੇ, ਜਿਸ ਦੇ ਨਾਲ ਇਕਨੋਮੀ ਦੇ ਵਿੱਚ ਸੁਸਤੀ ਆਉਂਦੀ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨਿਊਯਾਰਕ ਦੇ ਵਿੱਚ ਹਨ, ਜਿੱਥੇ ਉਹ ਕੈਨੇਡਾ ਨੂੰ ਇੱਕ ਟਰਸਟਡ ਟ੍ਰੇਡਿੰਗ ਪਾਰਟਨਰ ਦੇ ਰੂਪ ਦੇ ਵਿੱਚ ਦਿਖਾ ਰਹੇ ਨੇ, ਜਿਨ੍ਹਾਂ ਕਿਹਾ ਕਿ ਜੋ ਦੁਨੀਆ ਚਾਹੁੰਦੀ ਹੈ ਉਹ ਭਰੋਸਾ ਕੈਨੇਡਾ ਵਿੱਚ ਹੈ। Council on Foreign Relations think tank ਨੂੰ ਬਰੀਫਿੰਗ ਕਰਦਿਆਂ ਪ੍ਰਧਾਨ ਮੰਤਰੀ ਨੇ ਕਿਹਾ ਕਿ ਦੁਨੀਆ ਨੂੰ ਜੋ ਟੈਲੈਂਟ ਅਤੇ ਇਨਜੈਨਿਊਟੀ ਚਾਹੀਦੀ ਹੈ, ਉਹ ਕੈਨੇਡਾ ਕੋਲ ਮੌਜੂਦ ਹੈ। ਪ੍ਰਧਾਨ ਮੰਤਰੀ ਨੇ ਕਿਹਾ ਕਿ ਦੁਨੀਆ ਦੀ ਹਰ ਵੱਡੀ ਮਾਰਕੀਟ ਨਾਲ ਕੈਨੇਡਾ ਦੇ ਸੰਬੰਧ ਨੇ ਅਤੇ ਇਹ ਇੱਕ ਟਰਸਟਡ ਟ੍ਰੇਡਿੰਗ ਪਾਰਟਨਰ ਹੈ। ਇਸ ਮੌਕੇ ਕੌਂਸਲ ਦੇ ਪ੍ਰੈਜ਼ੀਡੈਂਟ ਮਾਈਕਲ ਫੋਰਮੈਨ ਨਾਲ ਵੀ ਪ੍ਰਧਾਨ ਮੰਤਰੀ 101 ਮੀਟਿੰਗ ਕਰਨਗੇ। ਫਲਸਤੀਨ ਨੂੰ ਸਟੇਟ ਦਾ ਦਰਜਾ ਦੇਣ ਤੋਂ ਬਾਅਦ ਯੂਐਨ ਦੇ ਵਿੱਚ ਉਹਨਾਂ ਵੱਲੋਂ ਵਰਲਡ ਲੀਡਰਸ ਦੇ ਨਾਲ ਮੁਲਾਕਾਤ ਵੀ ਕੀਤੀ ਗਈ, ਕਿਉਂਕਿ ਯੂਐਨ ਦੇ 80ਵੇਂ ਸੈਸ਼ਨ ਦੌਰਾਨ ਯੂਕੇ, ਆਸਟ੍ਰੇਲੀਆ, ਪੁਰਤਗਾਲ ਤੋਂ ਬਾਅਦ ਕੈਨੇਡਾ ਨੇ ਵੀ ਫਲਸਤੀਨ ਨੂੰ ਇੱਕ ਸਟੇਟ ਦਾ ਦਰਜਾ ਦਿੱਤਾ ਹੈ। ਇਸ ਦੇ ਬਾਅਦ ਬਿਆਨਬਾਜ਼ੀ ਵੀ ਲਗਾਤਾਰ ਜਾਰੀ ਹੈ। ਦੂਜੇ ਪਾਸੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ H1B ਵੀਜ਼ਾ ਸੰਬੰਧੀ 1 ਲੱਖ ਡਾਲਰ ਦੀ ਜੋ ਫੀਸ ਵਧਾਈ ਗਈ ਹੈ, ਇਸ ਉੱਪਰ ਵੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਟਿੱਪਣੀ ਕੀਤੀ ਹੈ, ਜਿਨ੍ਹਾਂ ਆਖਿਆ ਕਿ ਕੈਨੇਡਾ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਖੇਤਰ ਦੇ ਵਿੱਚ ਬਹੁਤ ਚੰਗਾ ਕਰ ਰਿਹਾ। ਸਾਡੇ ਕੋਲੇ ਬਹੁਤ ਕਾਬਲ ਯੂਨੀਵਰਸਿਟੀਜ਼ ਨੇ, ਪਰ ਅਮਰੀਕਾ ਦੇ ਵੱਲੋਂ ਜ਼ਿਆਦਾ ਮੌਕਿਆਂ ਦੀ ਤਲਾਸ਼ ਕਾਰਨ ਲੋਕ ਕੈਨੇਡਾ ਦੀ ਥਾਂ ਤੇ ਅਮਰੀਕਾ ਨੂੰ ਚੂਜ਼ ਕਰਦੇ ਸਨ ਅਤੇ ਕੈਨੇਡਾ ਦੁਨੀਆ ਦੇ ਬਿਹਤਰੀਨ ਇੰਜੀਨੀਅਰਿੰਗ ਨੂੰ ਹਾਸਲ ਕਰਨ ਤੋਂ ਪਿੱਛੇ ਰਹਿ ਜਾਂਦਾ ਸੀ। ਪਰ ਉਹਨਾਂ ਆਖਿਆ ਕਿ ਹੁਣ ਤੁਸੀਂ ਸਭ ਦੇਖ ਰਹੇ ਹੋ ਕਿ ਅਮਰੀਕੀ ਇਮੀਗ੍ਰੇਸ਼ਨ ਦੇ ਵਿੱਚ ਕੀ ਕੁਝ ਚੱਲ ਰਿਹਾ ਹੈ। ਇਸ ਦੇ ਚੱਲਦਿਆਂ ਉਹਨਾਂ ਦੁਨੀਆ ਦੇ ਟੈਲੈਂਟਡ ਇੰਜੀਨੀਅਰਸ ਨੂੰ ਕੈਨੇਡਾ ਆਉਣ ਦਾ ਸੱਦਾ ਦਿੱਤਾ ਤੇ ਆਖਿਆ ਕਿ ਉਹ ਹੁਣ ਅਮਰੀਕਾ ਦੀ ਥਾਂ ਤੇ ਕੈਨੇਡਾ ਨੂੰ ਸੋਚ ਸਕਦੇ ਨੇ, ਕਿਉਂਕਿ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਪਾਲਿਸੀਜ਼ ਸਪਸ਼ਟ ਨੇ ਅਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਖੇਤਰ ਦੇ ਵਿੱਚ ਜੋ ਕੰਮ ਕੀਤਾ ਜਾ ਰਿਹਾ ਹੈ, ਉਸ ਦੇ ਨਾਲ ਭਵਿੱਖ ਦੇ ਵਿੱਚ ਵੀ ਚੰਗਾ ਸਕੋਪ ਬਣ ਸਕਦਾ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਦੂਜੇ ਪਾਸੇ ਕੈਨੇਡਾ ਅਮਰੀਕਾ ਦੇ ਦਰਮਿਆਨ ਚੱਲ ਰਹੀ ਟੈਰਿਫ ਵਾਰ ਦੇ ਉੱਪਰ ਵੀ ਕਈ ਟਿੱਪਣੀਆਂ ਕੀਤੀਆਂ ਗਈਆਂ, ਪਰ ਇਸ ਸਭ ਦੇ ਵਿੱਚ ਉਹਨਾਂ ਸਪਸ਼ਟ ਰੂਪ ਦੇ ਵਿੱਚ ਕਿਹਾ ਕਿ ਕੈਨੇਡਾ ਇੱਕ ਟਰਸਟਡ ਟ੍ਰੇਡ ਪਾਰਟਨਰ ਪਹਿਲਾਂ ਵੀ ਰਿਹਾ ਤੇ ਅੱਗੇ ਵੀ ਰਹੇਗਾ। ਹੈਲਥ ਕੇਅਰ ਐਡਵੋਕੇਟਸ ਦੇ ਗਰੁੱਪ ਨੇ ਮੰਗ ਕੀਤੀ ਹੈ ਕਿ ਲਿਬਰਲ ਬਜਟ ਤੋਂ ਪਹਿਲਾਂ ਫਾਰਮਾ ਕੇਅਰ ਸੰਬੰਧੀ ਆਪਣੇ ਵਾਅਦੇ ਨੂੰ ਪੂਰਾ ਕਰਨ, ਤਾਂ ਜੋ single payer universal pharma care ਲਾਗੂ ਕੀਤਾ ਜਾ ਸਕੇ ਅਤੇ ਇਸ ਦਾ ਵਿਸਤਾਰ ਹੋ ਸਕੇ। ਉਹਨਾਂ ਮੰਗ ਕੀਤੀ ਕਿ ਫੈਡਰਲ ਸਰਕਾਰ ਨੂੰ universal single payer pharma care programme ਹੋਂਦ ਵਿੱਚ ਲਿਆਉਣਾ ਚਾਹੀਦਾ ਹੈ। ਫਾਰਮਾ ਕੇਅਰ ਐਕਟ, ਜੋ ਕਿ ਪਿਛਲੀ ਫਾਲ ਦੇ ਵਿੱਚ ਪਾਸ ਹੋਇਆ ਸੀ, ਇਸ ਸੰਬੰਧੀ ਐਕਸਪਰਟ ਕਮੇਟੀ ਬਣਾਉਣ ਦੀ ਮੰਗ ਵੀ ਕੀਤੀ ਗਈ ਹੈ, ਤਾਂ ਜੋ ਇੱਕ national universal drug coverage programme ਬਣਾਉਣ ਦੇ ਲਈ ਸਹੀ ਢੰਗ ਦੇ ਨਾਲ ਚਰਚਾ ਹੋ ਸਕੇ ਅਤੇ ਕਮੇਟੀ 10 ਅਕਤੂਬਰ ਤੱਕ ਰਿਪੋਰਟ ਹੈਲਥ ਮਿਨਿਸਟਰ ਨੂੰ ਸੌਂਪੇ ਅਤੇ ਬਾਅਦ ਦੇ ਵਿੱਚ ਇਸ ਰਿਪੋਰਟ ਨੂੰ ਜਨਤਕ ਕੀਤਾ ਜਾਵੇ। 2019 ਦੇ ਵਿੱਚ ਐਕਸਪਰਟਸ ਦੇ ਪੈਨਲ ਨੇ ਇੱਕ ਯੂਨੀਵਰਸਲ ਸਿੰਗਲ ਪੇਅਰ ਪ੍ਰੋਗਰਾਮ ਬਣਾਉਣ ਦੀ ਸਿਫਾਰਿਸ਼ ਕੀਤੀ ਸੀ, ਜਿਸ ਤਹਿਤ ਫੈਡਰਲ ਸਰਕਾਰ ਦਵਾਈਆਂ ਦਾ ਖਰਚਾ ਕਵਰ ਕਰੇਗੀ। ਸੀਡੀ ਹੋਵੇ ਇੰਸਟੀਚਿਊਟ ਦੇ ਥਿੰਕ ਟੈਂਕ ਨੇ ਇੱਕ ਰਿਪੋਰਟ ਜਾਰੀ ਕੀਤੀ ਹੈ, ਜਿਸ ਵਿੱਚ ਉਹਨਾਂ ਆਖਿਆ ਸੀ ਕਿ ਆਟਵਾ ਇੱਕ ਵੱਖਰੇ ਤਰੀਕੇ ਉੱਤੇ ਵਿਚਾਰ ਕਰ ਰਿਹਾ ਹੈ, ਜਿਸ ਵਿੱਚ ਪ੍ਰਾਈਵੇਟ ਇੰਸ਼ੋਰੈਂਸ ਤੋਂ ਬਿਨਾਂ ਵਾਲੇ ਲੋਕਾਂ ਨੂੰ ਫੈਡਰਲ ਸਰਕਾਰ ਕਵਰੇਜ ਮੁਹੱਈਆ ਕਰਵਾਏਗੀ। ਫਰੈਡਰਿਕ ਚਾਬੋਟ ਨੇ ਕਿਹਾ ਕਿ Action for Sexual Health and Rights group the chief ਉਹ ਹੈਗੇ ਨੇ, ਜਿਨ੍ਹਾਂ ਦੇ ਵੱਲੋਂ ਆਖਿਆ ਗਿਆ ਕਿ ਐਡਵੋਕੇਟਸ ਸੁਣ ਰਹੇ ਨੇ ਕਿ ਸਰਕਾਰ ਇਸ ਅਪਰੋਚ ਦੇ ਲਈ ਗੰਭੀਰ ਹੈ, ਜੋ ਕਿ ਇੱਕ ਚੰਗੀ ਪਹੁੰਚ ਨਹੀਂ ਹੈ। ਇਸ ਪ੍ਰੋਗਰਾਮ ਤਹਿਤ ਹਰ ਇੱਕ ਕੈਨੇਡੀਅਨ ਨੂੰ ਕਵਰੇਜ ਮਿਲਣੀ ਚਾਹੀਦੀ ਹੈ ਤੇ ਸਹੀ ਰੂਪ ਦੇ ਵਿੱਚ single payer universal pharma care ਹੋਣਾ ਚਾਹੀਦਾ ਹੈ, ਕਿਉਂਕਿ ਪਿਛਲੀ ਲਿਬਰਲ ਘੱਟ ਗਿਣਤੀ ਸਰਕਾਰ ਦੇ ਵੱਲੋਂ ਐਨਡੀਪੀ ਦੇ ਨਾਲ ਜੋ ਸਮਝੌਤਾ 4 ਸਾਲਾਂ ਦੇ ਲਈ ਗਵਰਨਮੈਂਟ ਚਲਾਉਣ ਦੇ ਲਈ ਕੀਤਾ ਗਿਆ ਸੀ, ਉਸ ਤਹਿਤ ਯੂਨੀਵਰਸਲ ਫਾਰਮਾ ਕੇਅਰ ਤੇ ਡੈਂਟਲ ਕੇਅਰ ਦੋ ਅਹਿਮ ਮੁੱਦਾ ਸਨ, ਜੋ ਕਿ ਐਨਡੀਪੀ ਵੱਲੋਂ ਰੱਖੀਆਂ ਗਈਆਂ ਸਨ। ਇਸ ਤੋਂ ਬਾਅਦ ਪਿਛਲੀ ਜਸਟਿਨ ਟਰੂਡੋ ਸਰਕਾਰ ਦੇ ਵੱਲੋਂ ਫਾਲ ਦੇ ਵਿੱਚ ਯੂਨੀਵਰਸਲ ਫਾਰਮਾ ਕੇਅਰ ਨੂੰ ਹਾਊਸ ਆਫ ਕਾਮਨਜ਼ ਅਤੇ ਸੈਨੇਟ ਦੇ ਵਿੱਚ ਪਾਸ ਕਰਵਾਉਣ ਤੋਂ ਬਾਅਦ ਲਾਗੂ ਕੀਤਾ ਗਿਆ ਅਤੇ ਬਹੁਤ ਸਾਰੀਆਂ ਪ੍ਰੋਵਿੰਸਾਂ ਦੇ ਨਾਲ ਹਾਲੇ ਤੱਕ ਇਸ ਸੰਬੰਧੀ ਕੋਈ ਸਮਝੌਤੇ ਨਹੀਂ ਕੀਤੇ ਗਏ, ਜਿਹਦੇ ਬਾਅਦ ਇਹ ਸ਼ੰਕੇ ਪ੍ਰਗਟ ਹੋ ਰਹੇ ਸਨ ਕਿ ਫੈਡਰਲ ਸਰਕਾਰ ਇਸ ਪ੍ਰੋਗਰਾਮ ਨੂੰ ਅੱਗੇ ਵਧਾਏਗੀ ਜਾਂ ਨਹੀਂ। ਪਰ ਬੀਤੇ ਦਿਨੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਇਹ ਸਪਸ਼ਟ ਕੀਤਾ ਗਿਆ ਸੀ ਕਿ ਯੂਨੀਵਰਸਲ ਫਾਰਮਾ ਕੇਅਰ ਪ੍ਰੋਗਰਾਮ ਨੂੰ ਲੈ ਕੇ ਫੈਡਰਲ ਸਰਕਾਰ ਗੰਭੀਰ ਹੈ ਅਤੇ ਹੋਰ ਪ੍ਰੋਵਿੰਸਾਂ ਅਤੇ ਟੈਰੀਟਰੀਜ਼ ਦੇ ਨਾਲ ਵੀ ਇਸ ਸੰਬੰਧੀ ਐਗਰੀਮੈਂਟ ਕੀਤੇ ਜਾਣਗੇ। ਪਰ ਦੂਜੇ ਪਾਸੇ ਜੋ ਐਡਵੋਕੇਟਸ ਗਰੁੱਪ ਇਹ ਕਹਿ ਰਹੇ ਨੇ ਕਿ ਪ੍ਰਾਈਵੇਟ ਇੰਸ਼ੋਰੈਂਸ ਵਾਲੇ ਲੋਕਾਂ ਨੂੰ ਇਸ ਤੋਂ ਬਾਹਰ ਰੱਖਿਆ ਜਾ ਸਕਦਾ ਹੈ, ਉਸ ਦੀ ਉਹ ਆਲੋਚਨਾ ਕਰ ਰਹੇ ਨੇ। ਉਹ ਚਾਹੁੰਦੇ ਨੇ ਕਿ ਇਹ ਪ੍ਰੋਗਰਾਮ ਹਰ ਇੱਕ ਕੈਨੇਡੀਅਨ ਦੇ ਲਈ ਹੋਣਾ ਚਾਹੀਦਾ। BC ਦੇ ਪਬਲਿਕ ਸਰਵਿਸ ਵਰਕਰਾਂ ਦੀ ਸਟ੍ਰਾਈਕ ਵਿੱਚ ਸੋਮਵਾਰ ਨੂੰ ਲੀਕਰ ਅਤੇ ਮੈਰੀਜੁਆਨਾ ਦੇ ਸਟੋਰਸ ਦੇ ਵਰਕਰ ਵੀ ਸ਼ਾਮਲ ਹੋ ਗਏ ਨੇ, ਭਾਵ ਕਿ ਜੋ ਗੋਡਾਊਨਸ ਦੇ ਵਿੱਚ ਕੰਮ ਕਰਦੇ ਨੇ, ਉਹ ਹੁਣ ਇਸ ਸਟ੍ਰਾਈਕ ਦਾ ਹਿੱਸਾ ਹੋਣਗੇ। BC general EMPLOYEES union ਨੇ ਕਿਹਾ ਕਿ ਬਰਨਬੀ ਵਿੱਚ ਲੀਕਰ ਦੇ ਹੈੱਡਕੁਆਰਟਰ ਦੇ ਨਾਲ-ਨਾਲ ਡੈਲਟਾ, ਰਿਚਮੰਡ ਅਤੇ ਕੈਮਲੂਪਸ ਦੇ ਗੋਡਾਊਨਸ ਦੇ ਕਰਮਚਾਰੀ ਵੀ ਹੁਣ ਹੜਤਾਲ ਦਾ ਹਿੱਸਾ ਹੋਣਗੇ। ਯੂਨੀਅਨ ਨੇ ਕਿਹਾ ਕਿ ਇਸ ਤੋਂ ਇਲਾਵਾ ਵਿਕਟੋਰੀਆ ਅਤੇ ਵੈਨਕੂਵਰ ਵਿੱਚ ਪੰਜ ਹੋਰ ਮਿਨਿਸਟਰੀ ਵਰਕਰ ਵੀ ਜੌਬ ਐਕਸ਼ਨ ਕਾਰਵਾਈ ਵਿੱਚ ਸ਼ਾਮਲ ਹੋ ਰਹੇ ਨੇ। ਇਸ ਨਾਲ BC ਵਿੱਚ ਯੂਨੀਅਨ ਦੇ ਪ੍ਰੋਟੈਸਟ ਦੇ ਸਥਾਨਾਂ ਦੀ ਗਿਣਤੀ ਵੱਧ ਕੇ 28 ਹੋ ਗਈ ਹੈ। ਚੌਥੇ ਹਫ਼ਤੇ ਵਿੱਚ ਇਹ ਹੜਤਾਲ ਪਹੁੰਚ ਚੁੱਕੀ ਹੈ, ਜਿਸ ਵਿੱਚ ਹੁਣ ਤੱਕ 10,000 ਤੋਂ ਵੱਧ EMPLOYEES ਸ਼ਾਮਲ ਹੋ ਚੁੱਕੇ ਨੇ, ਜਿਨ੍ਹਾਂ ਵਿੱਚ ਓਵਰਟਾਈਮ ਬੈਨ ਵੀ ਸ਼ਾਮਲ ਹੈ। ਯੂਨੀਅਨ ਨੇ ਚੇਤਾਵਨੀ ਦਿੱਤੀ ਹੈ ਕਿ ਹੜਤਾਲ ਦੀ ਕਾਰਵਾਈ ਵਿੱਚ ਵਾਧਾ ਉਸ ਸਮੇਂ ਤੱਕ ਜਾਰੀ ਰਹੇਗਾ ਜਦੋਂ ਤੱਕ ਪ੍ਰੋਵਿੰਸ਼ੀਅਲ ਸਰਕਾਰ ਗੱਲਬਾਤ ਦੇ ਲਈ ਸਹਿਮਤ ਨਹੀਂ ਹੋ ਜਾਂਦੀ। ਯੂਨੀਅਨ ਦੇ ਪ੍ਰੈਜ਼ੀਡੈਂਟ ਪੌਲ ਫਿੰਚ ਨੇ ਕਿਹਾ ਕਿ ਸਾਡਾ ਤਾਜ਼ਾ ਕਦਮ ਸਰਕਾਰ ਉੱਪਰ ਪ੍ਰੈਸ਼ਰ ਪਾਉਣ ਦਾ ਇੱਕ ਆਖਰੀ ਤਰੀਕਾ ਹੈ। ਹੁਣ ਤੱਕ ਅਸੀਂ ਕੋਸ਼ਿਸ਼ ਕੀਤੀ ਹੈ ਕਿ ਲੋਕਾਂ ਲਈ ਰੁਕਾਵਟ ਘੱਟ ਤੋਂ ਘੱਟ ਹੋਵੇ, ਪਰ ਪ੍ਰੋਵਿੰਸ਼ੀਅਲ ਸਰਕਾਰ ਗੱਲਬਾਤ ਲਈ ਅੱਗੇ ਨਹੀਂ ਆ ਰਹੀ, ਤਾਂ ਫਿਰ ਯੂਨੀਅਨ ਕੋਲੇ ਕੋਈ ਹੋਰ ਰਸਤਾ ਨਹੀਂ ਬਚਦਾ ਕਿ ਉਹ ਸਟ੍ਰਾਈਕ ਐਕਸ਼ਨ ਨੂੰ ਹੋਰ ਵਧਾਏ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਮਿਊਨਿਸਪਲ ਇਲੈਕਸ਼ਨ ਸਮੇਂ ਲਾਰਜ VOTING system ਚੱਲਦਾ ਹੈ, ਜਿਸ ਨੂੰ ਬਦਲਣ ਦੇ ਲਈ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਸ ਵਿੱਚ ਮੰਗ ਕੀਤੀ ਜਾ ਰਹੀ ਹੈ ਕਿ ਵਾਰਡਬੰਦੀ ਦੇ ਤਹਿਤ ਕੌਂਸਲਰ ਚੁਣਨੇ ਚਾਹੀਦੇ ਨੇ। ਇਸ ਸੰਬੰਧੀ ਸਾਬਕਾ ਮੈਂਬਰ ਆਫ ਪਾਰਲੀਮੈਂਟ ਜਸਵੀਰ ਸੰਧੂ ਹੋਰਾਂ ਦੇ ਨਾਲ ਚੈਨਲ ਪੰਜਾਬੀ ਦੇ ਵੱਲੋਂ ਖਾਸ ਗੱਲਬਾਤ ਕੀਤੀ ਗਈ।
ਜਸਵੀਰ ਸੰਧੂ ਜੀ, ਤੁਸੀਂ ਪੁਰਾਣੇ ਪੋਲੀਟੀਸ਼ੀਅਨ ਹੋ, ਮੈਂਬਰ ਪਾਰਲੀਮੈਂਟ ਰਹਿ ਚੁੱਕੇ ਹੋ। ਇਸ ਮਾਮਲੇ ਦੇ ਵਿੱਚ ਹੁਣ ਤੁਹਾਡਾ ਯਤਨ ਕੀ ਹੈ? ਕੀ ਇਸ ਸਿਸਟਮ ਦੇ ਵਿੱਚ ਖਾਮੀ ਹੈ ਕੋਈ?
ਬਿਲਕੁਲ, ਬੜੇ ਲੰਮੇ ਸਮੇਂ ਤੋਂ ਆਪਣੀ ਕਮਿਊਨਿਟੀ ਐਟ ਲਾਰਜ ਲੋਕੀ ਕਹਿ ਰਹੇ ਆ ਵੀ ਜਿਹੜਾ ਰੈਪਰੈਜ਼ੈਂਟੇਸ਼ਨ ਆ ਤੁਹਾਡੀ ਜਾਂ ਅਕਾਊਂਟੇਬਿਲਟੀ ਆ ਸਿਟੀ, ਉਹ ਇਹ ਜਿਹੜਾ ਸਿਸਟਮ ਹੈਗਾ ਇਹ ਲੈਕਿੰਗ ਆ। ਜੇ ਤੁਸੀਂ ਦੇਖੋ, ਜਿਹੜੇ ਵੋਟਰਸ ਵਾ ਉਹਨਾਂ ਲਈ ਵੀ ਇਹ ਸਿਸਟਮ ਚੰਗਾ ਨਹੀਂ, ਜੇ ਜਿਹੜੇ ਕੈਂਡੀਡੇਟਸ ਆ ਉਹਨਾਂ ਲਈ ਵੀ ਇਹ ਸਿਸਟਮ ਚੰਗਾ ਨਹੀਂ, ਤੇ ਜਿਹੜੀ ਕਮਿਊਨਿਟੀ ਆ ਉਹਨਾਂ ਲਈ ਵੀ ਇਹ ਸਿਸਟਮ ਵਧੀਆ ਨਹੀਂ। ਹੁਣ ਵੋਟਰਸ ਦੇਖ ਲਓ, ਜੇ ਤੁਸੀਂ ਵੋਟ ਪਾਉਣੀ ਆ, ਜਦੋਂ ਆਪਾਂ ਮਿਊਨਿਸਪਲ ਇਲੈਕਸ਼ਨ ਵਿੱਚ ਜਾਂਦੇ ਆ ਤੇ ਉੱਥੇ ਘੱਟੋ ਘੱਟ 30, 40, 50, 60, 70 ਕੈਂਡੀਡੇਟਸ ਹੁੰਦੇ ਆ ਤੇ ਉਹਨਾਂ ਚੋਂ ਤੁਸੀਂ 8 ਚੁਣਨੇ ਹੁੰਦੇ ਆ। ਤੇ ਹੁਣ 70, 80 ਕੈਂਡੀਡੇਟ ਨੂੰ ਤੁਸੀਂ ਰਿਸਰਚ ਕਰਨਾ, ਕਿਸੇ ਕੋਲ ਮੇਰੇ ਖਿਆਲ 'ਚ ਇੰਨਾ ਟਾਈਮ ਹੈ ਨਹੀਂ, ਕਿਉਂਕਿ ਆਪਾਂ ਬਿਜ਼ੀ ਆ, ਆਪਣੇ ਨਿਆਣੇ ਆ, ਬੱਚੇ ਆ, ਸਕੂਲਾਂ ਨੂੰ ਲੈ ਕੇ ਜਾਣਾ, ਰੋਟੀ ਪਾਣੀ ਬਣਾਉਣਾ, ਘਰ ਬਿਜ਼ਨਸ ਚੱਲਦਾ, ਬਹੁਤ ਬਹੁਤ ਔਖਾ ਆ। ਸੋ ਜਿਹੜੀ ਤੁਸੀਂ ਕੈਂਡੀਡੇਟ ਦੀ ਰਿਸਰਚ ਕਰਨੀ, ਉਹ ਬਹੁਤ ਔਖੀ ਹੋ ਜਾਂਦੀ ਆ। ਤੇ ਇਹਦੇ ਨਾਲ ਜੇ ਆਪਾਂ ਦੇਖਦੇ ਹਾਂ ਬਈ ਕੈਂਡੀਡੇਟਸ ਦਾ ਕੀ ਆ? ਕੈਂਡੀਡੇਟਸ ਹੁਣ ਉਹਨਾਂ ਲਈ ਕੀ ਔਖਾ ਹੈ? ਉਹਨਾਂ ਲਈ ਇਹ ਔਖਾ ਹੈ ਕਿਉਂਕਿ ਹੁਣ ਆਪਣੇ ਮਿਊਨਿਸਪਲ, ਜਦੋਂ ਆਪਣੀਆਂ ਫੈਡਰਲ ਇਲੈਕਸ਼ਨਾਂ ਹੁੰਦੀਆਂ, ਐਮਐਲਏ ਦੀਆਂ ਇਲੈਕਸ਼ਨਾਂ ਹੁੰਦੀਆਂ, ਉਹ ਤੁਹਾਡਾ ਏਰੀਆ ਹੁੰਦਾ ਇੱਕ, ਤੇ ਤੁਸੀਂ ਏਰੀਏ ਵਿੱਚ ਉਹ ਆਪਣਾ ਕੈਂਪੇਨ ਕਰ ਸਕਦੇ ਆ। ਲੇਕਿਨ ਮਿਊਨਿਸਪਲ ਇਲੈਕਸ਼ਨਾਂ ਵਿੱਚ ਜੇ ਕੋਈ ਇੰਡੀਪੈਂਡੈਂਟ ਖੜਨਾ ਚਾਹੁੰਦਾ ਹੋਵੇ ਤੇ ਸਾਰੀ ਸਰੀ ਵਿੱਚ ਕੈਂਪੇਨ ਕਰਨਾ ਬਹੁਤ ਔਖਾ ਆ, ਮੈਂ ਤੁਹਾਨੂੰ ਦੱਸ ਦਿੰਦਾ।
ਤੁਸੀਂ ਇਹ ਕਹਿੰਦੇ ਕਿ ਨਿਊਟਨ ਦੇ ਅਲੱਗ ਕੌਂਸਲਰ ਹੋਣ, ਉਹਨਾਂ ਚੋਂ ਨਿਊਟਨ ਦਾ ਚੁਣਿਆ ਜਾਵੇ, ਵਾਲੀ ਚੋਂ ਇਦਾਂ?
ਨੋ, ਮੈਂ ਇਹ ਪਹਿਲੀ ਗੱਲ ਤਾਂ ਇਹ ਕਹਿੰਦੇ ਆ ਵੀ ਹਾਂ ਵੀ ਕਮਿਊਨਿਟੀ ਲਈ ਕਾਹਤੇ ਨਹੀਂ ਇਹ ਚੰਗਾ। ਕਮਿਊਨਿਟੀ ਲਈ ਇਸ ਕਰਕੇ ਨਹੀਂ ਚੰਗਾ ਕਿਉਂਕਿ ਜੇ ਤੁਹਾਡਾ ਕੋਈ ਇਸ਼ੂ ਆ, ਮੇਰਾ ਇਸ਼ੂ ਆ ਨਿਊਟਨ ਵਿੱਚ ਆ ਜਾਂ ਮੈਂ ਕਲੋਵਰਡੇਲ ਵਿੱਚ ਆ ਜਾਂ ਮੈਂ ਸਾਊਥ ਸਰੀ ਆ, ਜੇ ਮੇਰਾ ਕੋਈ ਇਸ਼ੂ ਆ ਤੇ ਮੈਂ ਆਪਣੇ ਕਿਹੜੇ ਕਾਉਂਸਲਰ ਨੂੰ ਜਾ ਕੇ ਫੜਾਂ? ਕਿਉਂਕਿ ਰਾਈਟ now ਤਾਂ ਐਟ ਲਾਰਜ ਆ, ਮੈਨੂੰ ਨਹੀਂ ਪਤਾ ਮੇਰਾ ਕਿਹੜਾ, ਕੌਣ ਮੇਰਾ ਚੈਂਪੀਅਨ ਕਰੂਗਾ ਇਸ਼ੂ। ਜੇ ਕੋਈ ਤੁਹਾਡਾ ਵਾਰਡ ਸਿਸਟਮ ਹੋਵੇ, ਕਿਉਂਕਿ ਵਾਰਡ ਸਿਸਟਮ ਹੈ ਤਾਂ ਐਟਲੀਸਟ ਤੁਹਾਨੂੰ ਇਹ ਤਾਂ ਪਤਾ ਵੀ ਸਾਡੀ ਏਰੀਏ ਦਾ ਇੰਚਾਰਜ ਕੌਣ ਆ, ਸਾਡੇ ਏਰੀਏ ਵਿੱਚ ਕੌਣ ਰੈਪਰੈਜ਼ੈਂਟ ਕਰਦਾ, ਤੇ ਤੁਸੀਂ ਉਹਨੂੰ ਜਾ ਕੇ ਆਪਣੀ ਬੇਨਤੀ ਕਰ ਸਕਦੇ, ਆਪਣੀ ਫਰਿਆਦ ਕਰ ਸਕਦੇ, ਆਪਣਾ ਇਸ਼ੂ ਪੇਸ਼ ਕਰ ਸਕਦੇ ਆ, ਤਾਂ ਕਿ ਜਿਹੜਾ ਕਿ ਤੁਹਾਡਾ ਕੋਈ ਵੀ ਇਸ਼ੂ ਸਿਟੀ ਵਿੱਚ ਆ ਤੇ ਉਹਦੀ ਸੁਣਵਾਈ ਹੋਣੀ ਚਾਹੀਦੀ ਆ।
ਕੌਂਸਲਰ ਹੈ ਕੌਣ?
ਸੋ ਹੁਣ ਆਪਾਂ ਦੇਖੀਏ, ਇੱਕ ਇਹ ਸਿਸਟਮ ਆ ਇੱਥੇ ਆਪਣੇ ਪ੍ਰੋਵਿੰਸ ਵਿੱਚ, ਆਪਣੀ ਇਕੱਲੀ ਪ੍ਰੋਵਿੰਸ ਵਿੱਚ, ਬਾਕੀ ਸਾਰੇ ਕੈਨੇਡਾ ਵਿੱਚ ਕੋਈ ਵਾਰਡ ਸਿਸਟਮ ਆ, ਥੋੜਾ ਬੜਾ ਕੋਈ ਹੋਰ ਸਿਸਟਮ ਆ। ਟੋਰਾਂਟੋ, ਮੌਂਟਰੀਅਲ, ਐਡਮਿੰਟਨ, ਕੈਲਗਰੀ, ਉਹਨਾਂ ਦੇ ਸਾਰੇ ਵਾਰਡ ਸਿਸਟਮ ਆ। ਹੁਣ ਜੇ ਆਪਾਂ ਪਿੱਛੇ ਜਾਈਏ, ਆਪਣੇ ਪੰਜਾਬ 'ਚ ਦੇਖ ਲਓ, ਆਪਣੇ ਪਿੰਡਾਂ 'ਚ ਦੇਖ ਲਓ, ਉੱਥੇ ਵੀ ਜੇ ਪੰਚ ਸਰਪੰਚ ਵੀ ਤੁਸੀਂ ਚੁਣਨਾ ਆ ਤੇ ਵਾਰਡ ਸਿਸਟਮ ਤੁਹਾਡੇ ਪਾਸੇ ਦੇ ਤੁਸੀਂ ਵੋਟ ਪਾਉਂਦੇ ਆ ਆਪਣੇ ਪੰਚ ਨੂੰ, ਫਿਰ ਸਰਪੰਚ ਨੂੰ, ਕੌਂਸਲ ਵੀ ਇੱਦਾਂ ਉੱਥੇ ਚੁਣ ਹੁੰਦੀ ਆ।
ਜੀ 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 ਵਾਰਡ ਸਿਸਟਮ ਬਣਦਾ।
ਸੋ ਜਿਹੜਾ ਇਹ ਸਿਸਟਮ ਆ, ਇਹ ਯੂਨਾਈਟਿਡ ਸਟੇਟਸ ਵਿੱਚੋਂ ਆਇਆ ਸੀਗਾ, ਇਹ ਜਿਹੜਾ ਐਟ ਲਾਰਜ, ਤੇ ਉੱਥੇ ਆਲਰੇਡੀ ਡਿਬੰਕ ਹੋ ਚੁੱਕਾ ਹੈ। ਆਲਰੇਡੀ ਕੋਰਟਸ ਨੇ ਆਲਰੇਡੀ ਉਹਨੂੰ ਕਹਿਤਾ ਵੀ ਇਹ ਕਨਸਟੀਟਿਊਸ਼ਨਲੀ। ਸੋ ਅਸੀਂ ਵੀ ਕਿਉਂਕਿ ਗਵਰਨਮੈਂਟਸ ਨੂੰ ਫੋਰਸ ਕਰਨਾ ਤੇ ਚੇਂਜ ਕਰਨਾ ਉਹ ਬਹੁਤ ਔਖਾ ਆ। ਸੋ ਅਸੀਂ ਇਸ ਜਿਹੜੇ ਐਟ ਲਾਰਜ ਸਿਸਟਮ ਆ, ਉਹਨੂੰ ਕੋਰਟ ਵਿੱਚ ਚੈਲੰਜ ਕਰਾਂਗੇ, ਕੋਰਟ ਵਿੱਚ ਬੀਸੀ ਗਵਰਨਮੈਂਟ ਨੂੰ ਲੈ ਕੇ ਜਾਵਾਂਗੇ, ਤਾਂ ਕਿ ਕਿਉਂਕਿ ਪਿੱਛੇ ਅੱਗੇ ਵੀ ਆਪਣੇ ਪਲੈਬਿਸਾਈਟ ਵੀ ਹੋਏ ਆ, ਰੈਫਰੈਂਡਮ ਵੀ ਹੋਏ ਆ, ਉਹਨਾਂ ਚੋਂ ਇੱਕ ਅੱਧਾ ਇੱਕ ਵਾਰੀ 80s ਵਿੱਚ ਜਿੱਤੇ ਵੀ ਸੀ ਵੀ ਹਾਂ ਵੀ ਸਿਸਟਮ ਚੇਂਜ ਕਰ ਦਿੱਤਾ ਚਾਹੀਦਾ, ਲੇਕਿਨ ਪ੍ਰੋਵਿੰਸ਼ੀਅਲ ਗਵਰਨਮੈਂਟ ਨੇ ਉੱਤੇ ਇਹ ਕਹਿ ਕੇ ਸਾਰ ਦਿੱਤਾ ਵੀ ਨਹੀਂ, ਅਸੀਂ ਨਹੀਂ ਚੇਂਜ ਕਰਨਾ। ਸੋ ਜੇ ਰੈਫਰੈਂਡਮ ਪਾਸ ਵੀ ਹੋਇਆ, ਪ੍ਰੋਵਿੰਸ਼ੀਅਲ ਗਵਰਨਮੈਂਟ ਨੇ ਨਾ ਕਰ ਦਿੱਤੀ ਆ। ਸੋ ਅਸੀਂ ਚਾਹੁੰਦੇ ਆ ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ ਕੋਈ ਚਾਂਸ ਨਾ ਮਿਲੇ ਨਾ ਕਰਨ ਦਾ, ਜੇ ਅਸੀਂ ਕੋਰਟ ਵਿੱਚ ਇਹਨਾਂ ਨੂੰ ਲੈ ਕੇ ਜਾਂਦੇ ਆ। ਉਹਦੇ ਵਿੱਚ ਅਸੀਂ ਪਟੀਸ਼ਨ ਸਾਈਨ ਕਰਾ ਰਹੇ ਹਾਂ ਲੋਕਾਂ ਤੋਂ, ਫਿਕਸ ਸਿਟੀ All.ca ਤੇ ਤੁਸੀਂ ਜਾ ਕੇ ਉਹ ਕਰ ਸਕਦੇ ਆ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਖਬਰ ਲੈ ਕੇ ਦੋਸਤੋ ਤੁਹਾਡੇ ਲਈ ਹਾਜ਼ਰ ਹੋ ਰਿਹਾ। ਪਿਛਲੇ ਦਿਨੀ ਇੱਕ ਖਬਰ ਤੁਹਾਡੇ ਨਾਲ ਇਹ ਸਾਂਝੀ ਕੀਤੀ ਸੀ ਕਿ ਐਡਮਿੰਟਨ ਤੋਂ 40 ਕਿਲੋਮੀਟਰ ਸਾਊਥ ਵਾਲੇ ਪਾਸੇ ਇੱਕ ਟਾਊਨ ਆ ਮਿਲਟ। ਉਹ ਮਿਲਟ ਟਾਊਨ ਦੇ ਵਿੱਚ ਜੀ ਪਿਛਲੇ 20 ਸਾਲਾਂ ਤੋਂ ਉਹਨਾਂ ਨੂੰ ਡਾਕਟਰ ਨਹੀਂ ਸੀ ਮਿਲ ਰਿਹਾ। ਡਾਕਟਰ ਜੇ ਮਿਲਿਆ ਹੀ ਮਿਲਿਆ ਤਾਂ ਉਹ ਥੋੜ੍ਹੀ ਦੇਰ ਬਾਅਦ ਉਹ ਟਾਊਨ ਛੱਡ ਗਿਆ। ਹੁਣ ਇਸੇ ਤਰ੍ਹਾਂ ਹੀ ਬਹੁਤ ਸਾਰੇ ਜਿਹੜੇ ਛੋਟੇ ਟਾਊਨ ਆ ਜੀ ਕੈਨੇਡਾ ਦੇ ਵਿੱਚ, ਉਹਨਾਂ ਨੂੰ ਇਹ ਮੁਸ਼ਕਲ ਆ ਰਹੀ ਆ ਵੀ ਜਿਹੜੇ ਡਾਕਟਰ ਆ ਉਹ ਛੋਟੇ ਟਾਊਨਾਂ ਦੇ ਵਿੱਚ ਆ ਕੇ ਨਹੀਂ ਰਹਿ ਰਹੇ। ਕੀ ਕਾਰਨ ਹੋ ਸਕਦੇ ਆ? ਕੀ ਉਹਨਾਂ ਨੂੰ ਉੱਥੇ ਮਤਲਬ ਉਸ ਤਰ੍ਹਾਂ ਦਾ ਲਾਈਫ ਸਟਾਈਲ ਨਹੀਂ ਮਿਲਦਾ ਜਾਂ ਕੰਮਕਾਰ ਦੀ ਵਜ੍ਹਾ ਆ, ਕੀ ਆ ਚੱਕਰ? ਇਹ ਇੱਦਾਂ ਹੋਇਆ ਜੀ ਵੀ ਇੱਕ ਟਾਊਨ ਆ ਕਾਲਵੁੱਡ BC ਦੇ ਵਿੱਚ, ਉੱਥੋਂ ਦਾ ਮੇਅਰ ਆ ਉਹ ਕੋਬਿਆਸ਼ੀ। ਕੋਬਿਆਸ਼ੀ ਨੇ ਆਪਣੇ ਡਾਕਟਰ ਨੂੰ ਦੇਖਣ ਜਾਣਾ ਸੀਗਾ। ਜਦੋਂ ਉਹ ਆਪਣੀ ਅਪੁਆਇੰਟਮੈਂਟ 'ਤੇ ਪਹੁੰਚਾ ਤਾਂ ਉਹ ਬੜਾ ਹੈਰਾਨ ਹੋਇਆ ਕਿਉਂਕਿ ਡਾਕਟਰ ਮੂਵ ਹੋ ਰਿਹਾ ਸੀਗਾ ਕਲੀਨਿਕ 'ਚੋਂ। ਹੁਣ ਕੋਬਿਆਸ਼ੀ ਹੋਰੀ ਮੇਅਰ ਆ, ਉਹਨਾਂ ਦੇਖਿਆ ਵੀ ਇਹ ਤਾਂ ਪ੍ਰੋਬਲਮ ਆ, ਜੇ ਮਤਲਬ ਇਸ ਤਰ੍ਹਾਂ ਦੀ ਗੱਲ ਆ ਵੀ ਇੱਥੇ ਰਹਿੰਦੇ ਲੋਕਾਂ ਨੂੰ ਡਾਕਟਰ ਹੀ ਨਹੀਂ ਮਿਲ ਰਿਹਾ ਤਾਂ ਬੜੀ ਮੁਸ਼ਕਲ ਹੈ, ਕਿਉਂਕਿ ਬਹੁਤ ਸਾਰੇ ਲੋਕ ਉਹਨਾਂ ਏਰੀਆਜ਼ ਦੇ ਵਿੱਚ ਮੂਵ ਹੋ ਰਹੇ ਨੇ। ਸੋ ਉਹਨਾਂ ਨੇ ਡਾਕਟਰ ਨੂੰ ਪੁੱਛਿਆ ਜੀ ਵੀ ਭਾਈ ਤੁਹਾਨੂੰ ਕੀ ਚਾਹੀਦਾ, ਤੁਸੀਂ ਕਿਹੜੀ ਚੀਜ਼ ਪਸੰਦ ਕਰਦੇ ਹੋ ਜਾਂ ਕਿਹੜੀਆਂ ਗਰੰਟੀਆਂ ਭਾਲਦੇ ਆ ਜਿਹਦੀ ਵਜ੍ਹਾ ਕਰਕੇ ਤੁਸੀਂ ਇੱਥੇ ਰਹਿ ਸਕੋ। ਉਹ ਡਾਕਟਰ ਕਹਿੰਦੇ ਵੀ ਅਸੀਂ ਜੀ ਥੋੜ੍ਹਾ ਲੈਸ ਪੇਪਰ ਵਰਕ ਚਾਹੀਦਾ ਅਤੇ ਬਾਕੀ ਸਾਨੂੰ ਥੋੜ੍ਹੀ ਜਿਹੀ ਜਿਹੜਾ ਲਾਈਫ ਸਟਾਈਲ ਆ ਇੱਥੇ ਵਧੀਆ ਹੋਣਾ ਚਾਹੀਦਾ, ਬਸ ਇੰਨੀ ਹੈ ਅਤੇ ਜਿਹੜੀ ਫਾਈਨੈਂਸ਼ੀਅਲ ਸਟੇਬਿਲਿਟੀ ਹੋਣੀ ਚਾਹੀਦੀ ਆ। ਅਤੇ ਕੋਬਿਆਸ਼ੀ ਹੋਰਾਂ ਜੀ ਆਪਣਾ ਉਹ ਕਹਿੰਦੇ ਵੀ ਮੈਂ ਤਾਂ ਪ੍ਰੋਬਲਮ ਸੋਲਵਰ ਆ। ਉਹਨਾਂ ਨੇ ਉਹ ਮੁਸ਼ਕਲ ਦਾ ਹੱਲ ਆਪਣੇ ਢੰਗ ਨਾਲ ਕੱਢ ਲਿਆ। ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਜਿਹੜੇ ਡਾਕਟਰ ਆ ਇਹਨਾਂ ਨੂੰ ਆਪਣੇ ਸਿਵਿਕ EMPLOYEE ਬਣਾ ਲਿਆ ਜਾਵੇ, ਯਾਨੀ ਕਿ ਸ਼ਹਿਰ ਦੇ EMPLOYEE ਬਣਾ ਲਓ, ਇਹਨਾਂ ਨੂੰ ਤਨਖਾਹ ਦਿੱਤੀ ਜਾਵੇ, ਪੂਰੀ ਤਨਖਾਹ ਦਿੱਤੀ ਜਾਏ, ਔਰ ਜਿਹੜਾ ਇਹਨਾਂ ਦਾ ਪੇਪਰ ਵਰਕ ਆ ਉਹ ਪੇਪਰ ਵਰਕ ਕਰਨ ਲਈ ਹੋਰ EMPLOYEE hire ਕੀਤੇ ਜਾਣ ਸਿਟੀ ਵੱਲੋਂ ਹੀ। ਔਰ ਨਾਲ ਦੀ ਨਾਲ ਜਿਹੜਾ ਉਹ ਕਲੀਨਿਕ ਆ ਉਹ ਲੀਜ਼ ਕੀਤਾ ਉਹਨਾਂ ਨੇ ਬਿਲਡਿੰਗ ਸਸਤੇ ਭਾਅ 'ਤੇ, ਔਰ ਉੱਥੇ ਕਲੀਨਿਕ ਖੋਲ੍ਹ ਕੇ ਇਹਨਾਂ ਨੂੰ ਦਿੱਤਾ ਜਾਏ। ਔਰ ਉਹ ਕਹਿੰਦੇ ਵੀ ਜਿਹੜੇ ਬੈਨੀਫਿਟ ਹੈਗੇ ਆ ਉਹ ਅਸੀਂ ਤੁਹਾਨੂੰ ਸਾਰੇ ਦੇ ਸਾਰੇ ਬੈਨੀਫਿਟ ਜਿਹੜੇ ਆ ਦਿੰਦੇ ਆ, ਜਿੱਦਾਂ ਅਸੀਂ ਫਾਇਰ ਡਿਪਾਰਟਮੈਂਟ ਅਤੇ RCMP ਵਾਲਿਆਂ ਨੂੰ ਬੈਨੀਫਿਟ ਦਿੰਦੇ ਹਾਂ, ਇਸੇ ਤਰ੍ਹਾਂ ਹੀ ਅਸੀਂ ਡਾਕਟਰਾਂ ਨੂੰ ਦੇਵਾਂਗੇ।
ਸੋ ਜਦੋਂ ਇਹ ਗੱਲ ਹੋਈ ਤਾਂ ਜੀ ਉਹਨਾਂ ਕਿਹਾ ਵੀ ਹੁਣ ਪ੍ਰੋਵਿੰਸ ਤੋਂ ਵੀ ਸੁੱਖ ਨਾਲ ਇਜਾਜ਼ਤ ਚਾਹੀਦੀ ਆ। ਫਿਰ ਉਹਨਾਂ ਨੇ ਇਹ ਗੱਲਬਾਤ ਜਿਹੜੀ ਆ ਪ੍ਰੋਵਿੰਸ ਕੋਲ ਲੈ ਕੇ ਗਏ ਤੇ ਉੱਥੇ ਤੁਹਾਨੂੰ ਪਤਾ ਬਿਊਰੋਕਰੈਟਸ ਜਿਹੜੇ ਹੁੰਦੇ ਆ, ਉਹ ਕਹਿੰਦੇ ਵੀ ਕਈਆਂ ਨੇ ਕਿਹਾ ਵੀ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਇੱਦਾਂ ਹੋ ਜਾਏਗਾ। ਪਰ ਹੌਲੀ ਹੌਲੀ ਉਹ ਗੱਲ ਉਹਨਾਂ ਦੀ ਜਿਹੜੀ ਹੈ ਜੀ ਉਹ ਸਿਰੇ ਚੜ੍ਹ ਗਈ ਤੇ ਉਹਨਾਂ ਨੇ ਹੁਣ ਡਾਕਟਰਾਂ ਦੇ ਨਾਲ ਇਹ ਜਿਹੜਾ ਕੰਮਕਾਰ ਕੀਤਾ, ਉਹਦੇ ਨਾਲ ਹੋ ਸਕਦਾ ਵੀ ਕੈਨੇਡਾ ਭਰ ਦੇ ਵਿੱਚ ਜਿਹੜੇ ਹੋਰ ਛੋਟੇ ਟਾਊਨ ਹੈਗੇ ਆ, ਉਹ ਵੀ ਇਸੇ ਤਰ੍ਹਾਂ ਦਾ ਮਾਡਲ ਜਿਹੜਾ ਆ ਬਣਾ ਲੈਣ, ਤਾਂ ਕਿ ਉਹਨਾਂ ਛੋਟੇ ਟਾਊਨਸ ਦੇ ਵਿੱਚ ਜਿਹੜਾ ਡਾਕਟਰ ਆ ਉਹ ਰਹਿ ਸਕਣ। ਹੁਣ ਇੱਥੇ ਕੋਲਵੁੱਡ ਦੇ ਵਿੱਚ ਜੀ ਅੰਟੇਰੀਓ ਤੋਂ ਇੱਕ ਡਾਕਟਰ ਜਿਹੜੀ ਲੰਡਨ ਓਂਟੇਰੀਓ ਦੇ ਵਿੱਚ ਕੰਮ ਕਾਰ ਕਰਦੀ ਸੀ, ਉਹ ਮੂਵ ਹੋ ਕੇ ਉੱਥੇ ਪਹੁੰਚ ਗਈ ਆ ਇਸ ਗੱਲਬਾਤ ਲਈ, ਔਰ ਸ਼ਹਿਰ ਨੂੰ ਡਾਕਟਰ ਮਿਲ ਗਿਆ ਤੇ ਡਾਕਟਰ ਨੂੰ ਜਿਹੜੀ ਆ ਫਾਈਨੈਂਸ਼ੀਅਲ ਸਟੇਬਿਲਿਟੀ ਹੋ ਗਈ, ਜਿਹੜਾ ਕੰਮਕਾਰ ਵੀ ਹੈਗਾ ਜੀ ਪੇਪਰ ਵਰਕ ਉਹ ਵੀ ਘੱਟ ਗਿਆ, ਸਾਰੇ ਹੀ ਖੁਸ਼। ਸੋ ਹੁਣ ਗੱਲ ਇਹ ਬਣਦੀ ਆ ਵੀ ਬਾਕੀ ਦੇ ਸ਼ਹਿਰ ਜਾਂ ਬਾਕੀ ਦੇ ਟਾਊਨ ਜਿਹੜੇ ਆ ਕੀ ਇਸ ਗੱਲ ਨੂੰ ਫਾਲੋ ਕਰਦੇ ਆ, ਤੇ ਜਿਹੜੀ ਸਰਕਾਰਾਂ ਹੈਗੀਆਂ, ਚਾਹੇ ਉਹ ਪ੍ਰੋਵਿੰਸ਼ੀਅਲ ਸਰਕਾਰ ਆ ਚਾਹੇ ਫੈਡਰਲ ਸਰਕਾਰ ਆ, ਉਹਨਾਂ ਨੂੰ ਕੋਈ ਇਤਰਾਜ਼ ਤਾਂ ਨਹੀਂ ਹੋਵੇਗਾ, ਕਿਉਂਕਿ ਜਿਹੜੇ ਪੈਸੇ ਆ ਜੀ ਉਹ ਜਦੋਂ ਦੇਣੇ ਆ ਸਿਟੀ ਨੇ ਤਾਂ ਦੇ ਦੇਣੇ ਆ ਉਹ ਡਾਕਟਰ ਨੂੰ, ਪਰ ਜੋ ਡਾਕਟਰ ਦਾ ਖਰਚਾ ਜਾਂ ਜਿਹੜੇ ਵੀ EMPLOYEE ਵਾਲੀ ਮਤਲਬ ਜਿਹੜੇ ਪੇਸ਼ੈਂਟ ਦੇਖਦੇ ਆ ਉਹਦੇ ਲਈ ਬਿਲਿੰਗ ਟਾਊਨ ਜਿਹੜਾ ਉਹ ਪ੍ਰੋਵਿੰਸ ਨੂੰ ਕਰੇਗਾ ਤੇ ਪ੍ਰੋਵਿੰਸ ਫਿਰ ਸਿਟੀ ਨੂੰ ਪੈਸੇ ਦੇਵੇਗਾ ਤੇ ਸਿਟੀ ਨੇ ਫਿਰ ਅਗਾਂਹ ਉਹ ਡਾਕਟਰ ਨੂੰ ਦੇ ਦੇਣੇ ਨੇ। ਹੁਣ ਇਹ ਜਿਹੜਾ ਮਾਡਲ ਹੈਗਾ ਜੀ ਕੀ ਬਾਕੀ ਦੇ ਛੋਟੇ ਟਾਊਨ ਵੀ ਅਪਣਾਉਂਦੇ ਨੇ, ਦੇਖਣ ਵਾਲੀ ਗੱਲ ਹੈ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।